ਲੱਗੇ ਹੋਏ ਹਾਂ ਅਸੀਂ। ਹਰ ਬੱਚੇ ਨੂੰ ਚੰਗੀ ਐਜੂਕੇਸ਼ਨ ਮਿਲੇ, ਹਰ ਬੱਚੇ ਨੂੰ ਚੰਗਾ ਹੈਲਥ ਕੇਅਰ ਸਿਸਟਮ ਮਿਲੇ, ਚੰਗਾ ਸਮਾਜ ਦੇ ਵਿੱਚ ਮਾਹੌਲ ਹੋਵੇ, ਹਰ ਕਾਬਲ ਬੱਚੇ ਨੂੰ ਨੌਕਰੀ ਮਿਲੇ, ਰੋਜ਼ਗਾਰ ਕਰੇ, ਆਪਦੇ ਪੈਰਾਂ ਦੇ ਉੱਪਰ ਖੜ੍ਹਾ ਹੋਵੇ। ਇਹੋ ਜਿਹੀ ਸੋਚ ਵਾਲਾ ਅਸੀਂ ਰਾਮਰਾਜ ਪੈਦਾ ਕਰਨ ਲੱਗੇ ਹੋਏ ਹਾਂ ਅਤੇ ਇਹ ਸਿਰਫ ਔਰ ਸਿਰਫ ਰਾਮ ਮੰਦਿਰ ਦੇ ਨਾਂ ਦੇ ਉੱਪਰ। ਇਹ ਉੱਥੇ ਹਰ ਵਿਅਕਤੀ ਦੀ ਆਸਥਾ ਹੈ, ਹਰ ਵਿਅਕਤੀ ਦੀ ਆਸਥਾ ਹੋਣੀ ਚਾਹੀਦੀ ਹੈ, ਪਰ ਇਹੋ ਜਿਹੀਆਂ ਜਿਹੜੀਆਂ ਸਮਾਜ ਨੂੰ ਵੰਡਣ ਵਾਲੀ ਗੱਲਾਂ ਨੇ, ਉਹ ਜਿਹੜੀਆਂ ਨਹੀਂ ਹੋਣੀ ਚਾਹੀਦੀਆਂ ਹੈਗੀਆਂ। ਮੈਂ ਉਹਨਾਂ ਨੂੰ ਵੀ ਕਿਹਾ, ਮੈਂ ਕਿਹਾ ਵੀ ਜੇ ਕੋਈ ਭਾਈ ਤੁਹਾਡੇ ਘਰੇ ਵੀ ਪ੍ਰਸ਼ਾਦ ਦੇ ਕੇ ਜਾਏ ਤੇ ਤੁਸੀਂ ਵੀ ਖਾਇਓ, ਆਂਢ ਗੁਆਂਢ 'ਚ ਵੰਡਿਓ, ਮੈਨੂੰ ਵੀ ਜ਼ਰੂਰ ਵੰਡ ਦੇ ਕੇ ਜਾਇਓ ਤਾਂ ਕਿ ਮੈਂ ਵੀ ਪ੍ਰਸ਼ਾਦ ਛਕ ਸਕਾਂ। ਸੋ ਮੇਰੀ ਤੁਹਾਨੂੰ ਬੇਨਤੀ ਹੈ। ਪਰ ਇੱਕ ਗੱਲ ਤਾਂ ਜ਼ਰੂਰ ਹੈ, ਬੰਦਾ ਇਹ ਚਲੋ ਹਾਸੇ ਦੀ ਗੱਲ ਹੈ ਕਿ ਬੰਦਾ ਪਰਮਾਤਮਾ ਨੂੰ ਔਰ ਧਰਮ ਨੂੰ ਯਾਦ ਉਦੋਂ ਕਰਦਾ ਜਦੋਂ ਮਾੜਾ ਸਮਾਂ ਚੱਲਦਾ ਹੋਵੇ। ਮੈਨੂੰ ਲੱਗਦਾ ਬੀਜੇਪੀ ਵਾਲਿਆਂ ਦਾ ਮਾੜਾ ਸਮਾਂ ਚੱਲ ਪਿਆ, ਜਿਹੜੇ ਹੁਣ ਮੰਦਿਰ ਦੇ ਨਾਂ ਦੇ ਉੱਪਰ ਵੋਟਾਂ ਮੰਗਦੇ ਫਿਰਦੇ ਨੇ। ਸੋ ਇਹ ਚੀਜ਼ ਨਹੀਂ ਹੋਣੀ ਚਾਹੀਦੀ ਹੈਗੀ, ਕੰਮ ਦੀ ਰਾਜਨੀਤੀ ਹੋਣੀ ਚਾਹੀਦੀ ਹੈ। ਜਿਵੇਂ ਮੈਂ ਪਹਿਲਾਂ ਕਿਹਾ ਕਿ ਰਾਜਨੀਤੀ ਦਾ ਧਰਮ ਹੋਣਾ ਚਾਹੀਦਾ, ਧਰਮ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ। ਸੋ ਮੇਰੀ ਤੁਹਾਨੂੰ ਬੇਨਤੀ ਇਹ ਹੈ ਕਿ ਤੁਸੀਂ ਪਹਿਲਾਂ ਮਾਣ ਬਖਸ਼ਣ ਵਾਲੀ, ਸਾਥ ਦੇਣ ਵਾਲੀ ਕੋਈ ਕਸਰ ਨਹੀਂ ਛੱਡੀ ਹੈਗੀ। ਹੁਣ ਵੀ ਮੈਨੂੰ ਉਮੀਦ ਹੈ, ਆਸ ਹੈ ਕਿ ਤੁਸੀਂ ਇਹ ਕਸਰ ਨਹੀਂ ਛੱਡੋਗੇ। ਜਿੰਨਾ ਤੁਸੀਂ ਜਿੰਨਾ ਤੁਸੀਂ ਸਾਥ ਸਹਿਯੋਗ ਮੈਨੂੰ ਦਿਓਗੇ, ਮੈਂ ਓਨਾ ਹੀ ਦੁੱਗਣਾ ਚੌਗਣਾ ਹੋ ਕੇ ਮੈਂ ਆਪਦੇ ਹਲਕੇ ਦੀ, ਮੈਂ ਆਪਦੇ ਸ਼ਹਿਰ ਦੀ, ਮੈਂ ਆਪਦੀ ਜਨਮ ਤੇ ਕਰਮ ਭੂਮੀ ਦੀ ਜਿਹੜੀ ਸੇਵਾ ਹੈ ਉਹ ਮੈਂ ਕਰੂੰਗਾ। ਇਹਦੇ ਨਾਲ, ਤੁਹਾਡੀ ਇਸ ਵੋਟ ਦੇ ਨਾਲ, ਤੁਹਾਡੇ ਸਾਥ ਸਹਿਯੋਗ ਦੇ ਨਾਲ ਮੇਰੀ ਹੌਸਲਾ ਅਫਜ਼ਾਈ ਹੈ ਜਿਹੜੀ ਉਹ ਹੋਣੀ ਹੈ। ਸੋ ਜੇ ਮੇਰੀਆਂ ਇਹਨਾਂ ਬੇਨਤੀਆਂ ਪ੍ਰਵਾਨ ਨੇ ਤੇ ਇੱਕ ਵਾਰ ਜ਼ੋਰ ਨਾਲ ਪ੍ਰਭੂ ਸ਼੍ਰੀ ਰਾਮ ਦਾ ਨਾਅਰਾ ਜਿਹੜਾ ਆਪਾਂ ਜੈਕਾਰਾ ਉਹ ਬੁਲੰਦ ਕਰੀਏ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਹਿੰਦ।
ਇਲਾਕੇ ਦੇ ਮੰਤਰੀ ਅਮਨ ਅਰੋੜਾ ਜੀ ਦੇ ਹੱਥ ਮਜ਼ਬੂਤ ਕਰੀਏ, ਕਿਉਂਕਿ ਅਸੀਂ ਹੋਰ ਕੈਂਡੀਡੇਟ ਜੋ ਹਨ ਉਹਨਾਂ ਨੂੰ ਅਗਰ ਮਿਲਣਾ ਹੋਵੇ ਤਾਂ ਸਾਨੂੰ ਬਹੁਤ ਹੀ ਦੂਰ ਜਾਣਾ ਪਏਗਾ, ਉਹ ਬੜੀ ਮੁਸ਼ਕਲ ਮਿਲਣਾ ਹੋਵੇ ਹੋਵੇਗਾ ਕਿਉਂਕਿ ਆਪਣੇ ਆਮ ਆਦਮੀ ਦੇ ਮੁੱਖ ਪਾਰਟੀ ਦੇ ਮੰਤਰੀ ਸਾਹਿਬ ਇਸ ਸ਼ਹਿਰ ਦੇ ਵਸਿੰਦੇ ਹਨ, ਤੁਹਾਨੂੰ ਸਾਰਿਆਂ ਨੂੰ ਬਾਏ ਨੇਮ ਜਾਣਦੇ ਹਨ ਅਤੇ ਇਸ ਕਰਕੇ ਆਪਣੀ ਗੱਲ ਕਹਿਣੀ ਇਹਨਾਂ ਨੂੰ ਬਹੁਤ ਹੀ ਸੌਖੀ ਹੈ। ਇਹਨਾਂ ਨੂੰ ਤੁਸੀਂ ਜਦੋਂ ਵੀ ਮਰਜ਼ੀ ਮਿਲ ਸਕਦੇ ਹੋ ਅਤੇ ਜਦੋਂ ਮਰਜ਼ੀ ਆਪਣੇ ਘਰ ਬੁਲਾ ਸਕਦੇ ਹੋ ਅਤੇ ਆਪਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਵੇਗੀ। ਇਸ ਕਰਕੇ ਆਪਾਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਮੀਤ ਹੇਰ ਜੀ ਜੋ ਕੈਂਡੀਡੇਟ ਹਨ, ਇਹਨਾਂ ਦੇ ਹੱਥ ਮਜ਼ਬੂਤ ਕਰੀਏ ਅਤੇ ਤੇਰਾਂ ਦੀਆਂ ਤੇਰਾਂ ਸੀਟਾਂ ਵਿੱਚ ਵਿੱਚੋਂ ਇਸ ਸੰਗਰੂਰ ਸੀਟ ਨੂੰ ਇੰਨੀਆਂ ਵੋਟਾਂ ਪਾ ਦਈਏ ਕਿ ਤਾਂ ਕਿ ਸਾਡੇ ਅਮਨ ਅਰੋੜਾ ਜੀ ਦਾ ਸਿਰ ਮਾਣ ਨਾਲ ਉੱਚਾ ਹੋਵੇ ਅਤੇ ਭਗਵੰਤ ਮਾਨ ਜੀ ਦੇ ਮਤਲਬ ਇਹ ਵੋਟਾਂ 'ਚ ਵਾਧਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸ਼੍ਰੀ ਏਸੀ ਮਹਿੰਦਰ ਜੋੜਾ ਜੀ। ਸਾਡੇ ਦਰਮਿਆਨ ਸਾਡੇ ਬੰਗਾਲੀ ਪਰਿਵਾਰਾਂ ਚੋਂ ਅ, ਉਹਨਾਂ ਦੀ ਟੀਮ ਜਿਹੜੀ ਸਾਡੇ ਵਾਰਡ ਦੀ ਮੈਂਬਰ ਹੈ, ਠੀਕ ਹੈ, ਉਹ ਵੀ ਇੱਥੇ ਪਹੁੰਚੀ ਹੋਈ ਹੈ। ਤੇ ਕੀ ਕਰਦੇ ਆ, ਉਸ ਤੋਂ ਇਲਾਵਾ ਦੀਪਕ ਨਿਆਰੀਏ, ਜਿਹਨੇ ਸਰਾਫਾ ਬਾਜ਼ਾਰ ਦੇ ਨਾਲ ਇਹ ਦੋਨੇ ਟੀਮਾਂ ਸਰਾਫਾ ਬਾਜ਼ਾਰ ਦੇ ਵਿੱਚ, ਇਹਨਾਂ ਬਿਨਾਂ ਕਈ ਚੀਜ਼ਾਂ ਅਧੂਰੀਆਂ ਨੇ, ਚਾਹੇ ਉਹ ਬੰਗਾਲੀ ਟੀਮ ਹੈ ਜੋ ਕਿ ਸਿਲਾਈ ਕਢਾਰੀ ਕਢਾਈ ਦੇ ਬਹੁਤ ਮਾਹਰ ਨੇ, ਚਾਹੇ ਉਹ ਨਿਆਰੀਏ ਨੇ, ਉਹਨਾਂ ਬਿਨਾਂ ਸੋਨਾ ਸੋਧਿਆ ਨਹੀਂ ਜਾ ਸਕਦਾ। ਔਰ ਪੰਜ ਨੰਬਰ ਵਾਰਡ ਦੇ ਉਹ ਇੱਕ ਅਹਿਮ ਹਿੱਸਾ ਨੇ, ਕਿਉਂਕਿ ਉਹਨਾਂ ਦੇ ਪਰਿਵਾਰ, ਉਹਨਾਂ ਦੇ ਘਰ, ਚਾਹੇ ਉਹ ਕਿਰਾਏ ਤੇ ਚਾਹੇ ਲੰਬੇ ਸਹਿ ਟਾਈਮ ਤੋਂ ਇੱਥੇ ਰਹਿ ਰਹੇ ਨੇ। ਪਿੱਛੋਂ ਬਾਲਮੀਕੀ ਬਸਤੀ ਤੋਂ ਮਨੀਸ਼, ਸੂਰਜ, ਸ਼ੰਕਰ, ਅਭਿਸ਼ੇਕ, ਉਹਨਾਂ ਦੀ ਟੀਮ ਜਿਹੜੀ ਹੈ ਆਪਣੇ ਪਰਿਵਾਰ ਸਮੇਤ ਇੱਥੇ ਆਈ ਹੈ। ਅਸੀਂ ਬਾਲਮੀਕੀ ਬਸਤੀ ਦੇ ਜਿੰਨੇ ਮੈਂਬਰ ਸਾਹਿਬਾਨ ਨੇ, ਉਹਨਾਂ ਦਾ ਜੀ ਆਇਆਂ ਆਖਦੇ ਹਾਂ ਕਿ ਉਹਨਾਂ ਨੇ ਸਾਡੇ ਛੋਟੇ ਸੱਦੇ ਨੂੰ ਕਬੂਲਿਆ ਤੇ ਇੱਥੇ ਪਹੁੰਚੇ ਨੇ। ਮੈਂ ਗੱਲ ਕਰ ਰਿਹਾ ਸੀ ਕਿ ਇਮਾਨਦਾਰ ਸਰਕਾਰ ਦੀ ਕਿੰਨਾ ਕੁ ਸਾਡੀ ਲਾਈਫ ਤੇ ਇਫੈਕਟ ਕਰਦਾ ਹੈ। ਦੋਸਤੋ, ਪੰਜਾਬ ਦੇ ਵਿੱਚ ਜੇ ਗੱਲ ਕਰੀਏ, ਹਰ ਤੱਕ ਟੋਲ ਲੱਗਦੇ ਆਏ ਨੇ। ਜੇ ਤੁਸੀਂ ਬਰਬਰ ਦੇ ਟੋਲ ਚਲੇ ਜਾਓ ਜਾਂ ਤੁਸੀਂ ਪਟਿਆਲੇ ਦੇ ਟੋਲ ਤੇ ਚਲੇ ਜਾਓ, ਤਾਂ ਇੱਕ ਵਾਰੀ ਸਾਹ ਸੁੱਕਦਾ ਹੈ, ਇੱਕ ਸੌ ਚਾਲੀ ਤੋਂ ਪੰਤਾਲੀ ਰੁਪਏ ਇੱਕ ਪਾਸੇ ਦੇ ਟੋਲ ਦੇ ਲੱਗਦੇ ਨੇ। ਭਗਵੰਤ ਮਾਨ ਦੀ ਸਰਕਾਰ ਨੇ ਹੁਣ ਤੱਕ ਪੰਜਾਬ ਦੇ ਚੌਦਾਂ ਟੋਲ ਪਲਾਜ਼ੇ, ਜਿਹੜੇ ਸਾਡੀ ਜ਼ਿੰਦਗੀ ਤੇ ਡਾਇਰੈਕਟ ਇਫੈਕਟ ਕਰਦੇ ਨੇ, ਚੌਦਾਂ ਟੋਲ ਪਲਾਜ਼ੇ ਪੰਜਾਬ ਦੇ ਬੰਦ ਕਰ ਚੁੱਕੇ ਹੈ, ਜਿਹਦੇ ਵਿੱਚ ਧੂਰੀ ਵਾਲਾ ਤੇ ਲਾਡੋਵਾਲ ਵਾਲਾ, ਜਿਨ੍ਹਾਂ ਰਸਤੇ 'ਚ ਲੁਧਿਆਣੇ ਦੇ ਪੈਂਦਾ ਹੈ, ਸਾਡੇ ਟੋਲ ਰੂਟੀਨ 'ਚ ਅਸੀਂ ਜਾਂਦੇ ਹਾਂ, ਸਾਡੇ ਟੋਲ ਪੈਂਦੇ ਸੀ, ਉਹ ਬੰਦ ਹੋ ਚੁੱਕੇ ਨੇ। ਚਾਹੇ ਥੋੜੇ ਇਫੈਕਟ ਨੇ, ਪਰ ਛੋਟੇ ਛੋਟੇ ਇਫੈਕਟ, ਕਿਉਂਕਿ ਪਿਛਲੀ ਸਰਕਾਰਾਂ ਬਿਨਾਂ ਦੱਸੇ ਹੋਏ ਟੋਲਾਂ ਨੂੰ ਟੋਲਾਂ ਨੂੰ ਐਕਸਟੈਂਡ ਕਰੀ ਜਾ ਰਹੀਆਂ ਸੀ ਔਰ ਅੰਦਰ ਖਾਤੇ ਕਈ ਸੌ ਕਰੋੜ ਰੁਪਈਆ ਉਹ ਸਰਕਾਰੀ ਜਾਂ ਮੰਤਰੀਆਂ ਦੀ ਜੇਬਾਂ 'ਚ ਪੈਂਦਾ ਆ ਰਿਹਾ। ਕੀ ਭਗਵੰਤ ਮਾਨ ਦੀ ਸਰਕਾਰ ਜਾਂ ਕਿਸੇ ਮੰਤਰੀ ਨੂੰ ਉਹ ਪੈਸੇ ਦੀ ਲੋੜ ਨਹੀਂ? ਪਰ ਦਿੱਕਤ ਇੱਕੋ ਹੈ ਕਿ ਵਿਜ਼ਨ ਇੱਕੋ ਹੈ ਕਿ ਇਮਾਨਦਾਰ ਤੇ ਬਿਨਾਂ ਪੈਸੇ ਵਾਲੀ ਸਰਕਾਰ, ਠੀਕ ਹੈ। ਤੁਸੀਂ ਵੀ ਇਹ ਨਿਆਰੀਆ ਗਰੁੱਪ ਹੈ ਜਿਹਨਾਂ ਸਨਮਾਨ ਕਰਨਾ ਚਾਹੁੰਦਾ ਹੈ।
ਇੱਧਰ ਆ ਜਾਓ, ਇੱਧਰ ਆ ਕੇ ਖੜੇ ਹੋ, ਇੱਧਰ ਆ ਜਾਓ, ਫੋਟੋ ਲਓ। ਦੀਪਕ, ਤੁਸੀਂ ਪਿੱਛੇ ਹੋ ਜਾਓ ਦੋ ਮਿੰਟ, ਦੁਬਾਰਾ ਆ ਜਿਓ। ਤੁਸੀਂ ਦੋ ਮਿੰਟ ਪਿੱਛੇ ਹੋ ਜਾਓ। ਇੱਧਰ ਖਿਚਾਓ ਫੋਟੋ, ਖਿਚਾਓ ਸਾਰੇ ਜਣੇ।
ਮੰਤਰੀ ਜੀ, ਇਹ ਵੀ ਸਾਡੇ ਵਾਰਡ ਦਾ ਇੱਕ ਹਿੱਸਾ ਨੇ, ਜਿਹਨੇ ਇੱਕ ਇੰਪੋਰਟੈਂਟ ਰੋਲ ਰੱਖਦੇ ਨੇ।
ਆ ਜਾਓ ਹੁਣ। ਖਿੱਚਦੀ।
ਨਿਆਰੀਆ ਤੇ ਬੰਗਾਲੀ ਗਰੁੱਪ।
ਆਓ ਜੀ, ਆਓ, ਆ ਜਾਓ ਰਣਜੀਤ, ਇੱਧਰ ਆ ਜਾਓ। ਇਹ ਸਾਡੇ ਨਿਆਰੀਏ ਨੇ। ਜੇ ਦੋਨਾਂ ਆ ਜਾਓ, ਖਿੱਚੋ, ਖਿਚਾਓ ਜੀ, ਖਿਚਾਓ, ਖਿੱਚਦੀ।
ਵਾਰਡ ਦੇ ਵਿੱਚ ਪਰਿਵਾਰ ਚ ਵਾਧਾ ਹੈ, ਤੁਸੀਂ ਕਹਿਣਾ ਚਾਹੋਗੇ?
ਆ ਜਾ।
ਦੇਖੋ, ਅੱਜ ਅ, ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਕੰਮਾਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਵਿੱਚ ਵਾਧਾ ਹੋ ਰਿਹਾ। ਪਿਛਲੇ ਦਿਨਾਂ ਦੇ ਵਿੱਚ ਵੀ ਸਾਨੂੰ ਤਿੰਨ ਮਿਊਨਿਸਪਲ ਕੌਂਸਲਰ ਨੇ ਸ਼ਹਿਰ ਦੇ, ਉਹ ਜੁਆਇਨ ਕਰ ਗਏ ਸੀਗੇ। ਅੱਜ ਵਾਰਡ ਨੰਬਰ ਸਤਾਰਾਂ ਦੇ ਮਿਊਨਿਸਪਲ ਕੌਂਸਲਰ ਸਾਡੀ ਭੈਣ ਨਿਰਮਲਾ ਦੇਵੀ ਜੀ, ਉਹ ਵੀ ਜੁਆਇਨ ਕੀਤੇ ਨੇ। ਹਰ ਰੋਜ਼ ਅ, ਪਰਿਵਾਰ ਦੇ ਵਿੱਚ ਵਾਧੇ ਦਾ ਕੰਮ ਹੈ ਜਿਹੜਾ ਉਹ ਨਿਰੰਤਰ ਚੱਲ ਰਿਹਾ, ਕਿਉਂਕਿ ਲੋਕ ਕੰਮਾਂ ਤੋਂ ਖੁਸ਼ ਨੇ ਔਰ ਮੈਂ ਸਮਝਦਾ ਇਹਦੇ ਨਾਲ ਸਾਨੂੰ, ਸਾਡੀ ਪਾਰਟੀ ਨੂੰ ਔਰ ਸਾਡੇ ਉਮੀਦਵਾਰ ਨੂੰ ਬਹੁਤ ਬਲ ਹੈ ਜਿਹੜਾ ਉਹ ਮਿਲ ਰਿਹਾ ਤੇ ਰਿਕਾਰਡ ਤੋਂ ਬਹੁਮਤ ਦੇ ਨਾਲ ਸਾਡੇ ਉਮੀਦਵਾਰ ਇੱਥੇ ਜਿੱਤਣਗੇ।
ਅਮਨ ਜੀ, ਉੱਨੀ ਨੰਬਰ ਵਾਰਡ 'ਚ ਗੰਦਾ ਪਾਣੀ ਆ ਰਿਹਾ ਜੀ ਡੇਢ ਸਾਲ ਤੋਂ ਜੀ, ਉਹਦੀ ਬਹੁਤ ਪ੍ਰੋਬਲਮ ਹੈ ਜੀ।
ਕਿੱਥੇ ਜੀ?
ਉੱਨੀ ਨੰਬਰ ਵਾਰਡ ਜੀ, ਇੰਦਰਾ ਬਸਤੀ 'ਚ ਜੀ, ਡੇਢ ਸਾਲ ਤੋਂ ਗੰਦਾ ਪਾਣੀ ਆ ਰਿਹਾ ਆਪਣੇ ਇੰਦਰਾ ਬਸਤੀ ਉੱਨੀ ਨੰਬਰ ਵਾਰਡ।
ਨਹੀਂ, ਕਿ- ਕਿ- ਕਿਹੜੇ ਏਰੀਆ ਦੀ ਗੱਲ ਕਰ ਰਹੇ ਤੁਸੀਂ? ਨਹੀਂ ਨਹੀਂ, ਕਿੱਥੇ? ਕੋਈ ਪਾਰਟਿਕੂਲਰ ਦੱਸੋ ਨਾ ਜੀ ਮੈਨੂੰ, ਵਾਰਡ ਤਾਂ ਬਹੁਤ ਵੱਡਾ ਹੈ, ਤੁਸੀਂ ਕੋਈ ਪਾਰਟਿਕੂਲਰ ਪੁਆਇੰਟ ਦੱਸੋ।
ਆਪਣੇ ਜਿੱਥੇ ਜੀ ਸਕੂਲ ਹੈ ਜੀ, ਸ- ਸਰਕਾਰੀ ਸਕੂਲ ਹੈ, ਸਰਕਾਰੀ ਸਕੂਲ ਹੈ ਜੀ ਉੱਨੀ ਨੰਬਰ ਵਾਰਡ 'ਚ।
ਹਾਂ, ਨਹੀਂ ਤੁਸੀਂ ਨਹੀਂ, ਮੈਨੂੰ ਇਹ ਦੇਖੋ, ਮੇਰੀ ਗੱਲ ਸਮਝੋ ਜੀ ਭਾਈ ਸਾਹਿਬ, ਗੱਲ ਸਮਝਿਆ ਕਰੋ। ਤੁਸੀਂ ਮੈਨੂੰ ਪੁੱਛ ਰਹੇ ਹੋ, ਤੁਸੀਂ ਕਮੇਟੀ ਦੇ ਵਿੱਚ ਕੰਪਲੇਂਟ ਕੀਤੀ ਹੈ?
ਨਹੀਂ ਨਹੀਂ, ਦੀਪਾ ਜੀ ਵੀ ਜਾ ਕੇ ਆਏ ਸੀ ਉੱਥੇ ਜੀ।
ਚਲੋ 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 ਚਲੋ, ਛੱਡੋ ਜੀ ਹੁਣ ਤੁਸੀਂ।
ਹਾਂਜੀ।
ਇਹ ਹੋਣ ਦੇ ਨਾਤੇ ਜਿੰਨੀ ਇਹਨਾਂ ਨੇ ਮੈਨੂੰ ਸਪੋਰਟ ਕੀਤੀ ਹੈ ਜਾਂ ਸਾਡੇ ਵਾਰਡ ਵਾਸਤੇ, ਮੁਹੱਲੇ ਵਾਸਤੇ, ਚਾਹੇ ਪਿਛਲੀ ਪਾਰਟੀ ਵਾਲੇ, ਸਰਕਾਰ ਹੋਰ ਪਾਰਟੀ ਦੀ ਸੀ, ਪਰ ਫਿਰ ਵੀ ਮੈਂ ਤੁਹਾਡੇ ਸਭ ਦੇ ਸਹਿਯੋਗ ਨਾਲ, ਮੁਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਜਿੱਤਿਆ। ਆਪਣੇ ਇਸ ਇਸ ਦੇ ਵਿੱਚ ਮੈਂ ਅਮਨ ਜੀ ਦਾ ਇੰਨਾ ਕੁ ਵੱਡਾ ਮਤਲਬ ਅਹਿਸਾਨ ਮਤਲਬ ਮੰਨਦਾ ਕਿ ਵੀ ਅਮਨ ਜੀ ਨੇ ਜਿਹੜਾ ਕੁਝ ਮੇਰੇ ਵਾਸਤੇ ਜਾਂ ਸਾਡੇ ਵਾਸਤੇ ਕੀਤਾ ਹੈਗਾ, ਉਹ ਕੋਈ ਕਰ ਨਹੀਂ ਸਕਦਾ। ਅੱਜ ਵੀ ਦਿਨ ਰਾਤ, ਚਾਹੇ ਮੈਂ ਅੱਜ ਐਮਸੀ ਨਹੀਂ ਹੈਗਾ, ਮੈਂ ਜਿੰਨੇ ਵੀ ਵਾਰ ਬੰਦੇ ਭੇਜੇ ਨੇ ਉਰੋਂ, ਚਾਹੇ ਕੋਈ ਛੋਟੇ ਕੰਮ ਵਾਸਤੇ ਨੇ, ਜਿੰਨੇ ਵੀ ਇਹਨਾਂ ਦੇ ਉੱਥੇ ਪ੍ਰੋਗਰਾਮ ਚੱਲਦੇ ਨੇ ਸੇਵਾ ਕੇਂਦਰ ਦੇ ਵਿੱਚ, ਅੱਧੀ ਤੋਂ ਪਹਿਲਾਂ ਇਹਨਾਂ ਦਾ ਜਿਹੜਾ ਪ੍ਰੋਗਰਾਮ ਆ ਉੱਥੇ ਕੰਮ ਹੁੰਦਾ ਹੈ। ਮੈਨੇ ਅੱਜ ਤੱਕ ਵੀ ਕੋਈ ਵੀ ਬੰਦਾ, ਜਿੰਨੇ ਵੀ ਬੰਦੇ, ਚਾਹੇ ਕਿਸੇ ਦੀ ਪੈਨਸ਼ਨ ਵਾਸਤੇ ਸੀ ਗੱਲ, ਚਾਹੇ ਕਿਸੇ ਦੇ ਆਧਾਰ ਕਾਰਡ ਦੇ ਵਾਸਤੇ ਸੀ ਗੱਲ, ਚਾਹੇ ਕਿਸੇ ਵਾਸਤੇ ਵੀ ਸੀ ਗੱਲ, ਉਹ ਸਾਰੇ ਕੰਮ ਮਤਲਬ ਜਿਹੜੇ ਨੇ ਪਹਿਲ ਦੇ ਆਧਾਰ ਤੇ ਹੁੰਦੇ ਨੇ। ਫਿਰ ਵੀ ਅਸੀਂ ਜਿੰਨੇ ਕੁ ਜੋਗੇ ਹੈਗੇ ਆ, ਮੰਤਰੀ ਸਾਹਿਬ, ਮੰਤਰੀ ਸਾਹਿਬ ਦੋ ਮਿੰਟ ਮੇਰੀ ਆਵਾਜ਼ ਸਮਝਿਓ, ਅਸੀਂ ਤੁਹਾਡੇ ਵਾਸਤੇ ਸਮਰਪਿਤ ਹਾਂ। ਤੁਹਾਡਾ ਜੋ ਵੀ ਸਾਡੇ ਵਾਸਤੇ ਹੁਕਮ ਹੈਗਾ, ਅਸੀਂ ਹਰ ਟਾਈਮ ਤਿਆਰ ਹਾਂ। ਵਾਰਡ ਵਾਸੀਆਂ ਵੱਲੋਂ, ਮੁਹੱਲੇ ਵੱਲੋਂ ਅਸੀਂ ਹਰ ਟਾਈਮ ਚੌਵੀ ਘੰਟੇ ਤੁਹਾਡੇ ਵਾਸਤੇ ਜੋ ਤੁਸੀਂ ਹੁਕਮ ਲਗਾ ਕੇ ਜਾਓਗੇ ਸਾਨੂੰ, ਅਸੀਂ ਹਰ ਟਾਈਮ ਤਿਆਰ ਹਾਂ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਧੰਨਵਾਦ ਵਿੱਕੀ ਜੀ। ਇਲੈਕਸ਼ਨ ਕਮਿਸ਼ਨ ਦੀ ਕੁਝ ਗਾਈਡਲਾਈਨਸ ਨੇ, ਉਸ ਤੋਂ ਬਾਹਰ ਅਸੀਂ ਜਾ ਨਹੀਂ ਸਕਦੇ। ਮੰਤਰੀ ਜੀ, ਮੈਂ ਇੱਕ ਦੋ ਮਿੰਟ 'ਚ ਹੀ ਖਤਮ ਕਰੂੰਗਾ। ਇਹ ਵਾਰਡ ਉਹ ਵਾਰਡ ਹੈ ਕਿ ਮੈਂ ਗੱਲ ਨਾ ਕਰਾਂ ਤਾਂ ਛੋਟੀ ਰਹਿ ਜੂਗੀ, ਕਿ ਸਾਡੇ ਚੋਂ ਬਹੁਤ ਮਾਵਾਂ ਮਾਤਾਵਾਂ ਤੀਰਥ ਯਾਤਰਾ ਲਈ ਗਈਆਂ ਨੇ, ਠੀਕ ਹੈ। ਔਰ ਪਹਿਲਾਂ ਜਦੋਂ ਮੈਂ ਇਹਨਾਂ ਕੋਲ ਗਿਆ ਕਿ ਤੀਰਥ ਯਾਤਰਾ ਜਾਣਾ ਹੈ, ਤਾਂ ਬਹੁਤ ਲੋਕਾਂ ਨੇ ਮੈਨੂੰ ਮਨਾ ਕਰਤਾ। ਆਂਟੀ ਮੇਰੀ ਬੋਲ ਵੀ ਚੁੱਕੀ ਹੈ। ਉਸ ਤੋਂ ਬਾਅਦ ਇਹ ਹਾਲਤ ਕਿ ਮੇਰੇ ਘਰੇ ਮੇਰੀ ਦਿਲੀ ਨਹੀਂ ਦਿਲੀ ਨੀਵੀਂ ਹੋ ਗਈ ਕਿ ਮੈਨੂੰ ਲੈ ਕੇ ਜਾਓ। ਮੇਰੀ ਆਂਟੀ, ਮੈਂ ਸਰੋਜ ਰਾਣੀ ਨੂੰ ਫੇਰ ਬੇਨਤੀ ਕਰੂੰਗਾ, ਮਾਤਾ ਜੀ, ਕਿਹੋ ਜਿਹਾ ਇੰਤਜ਼ਾਮ ਸੀ ਉੱਥੇ ਖਾਣ ਪੀਣ ਦਾ, ਰਹਿਣ ਦਾ? ਇੱਕ ਮਿੰਟ ਮੰਤਰੀ ਜੀ ਜ਼ਰੂਰ ਦੱਸਿਓ, ਸ਼ਾਇਦ ਇਹਨਾਂ ਨੂੰ ਲੱਗਦਾ ਰਹੂਗਾ ਕਿ ਯਾਰ ਇਹ ਪਤਾ ਨਹੀਂ ਉੱਥੇ ਠੀਕ ਇੰਤਜ਼ਾਮ। ਆ ਜਾਓ, ਤੁਸੀਂ ਵੀ ਆ ਜਾਓ, ਤੁਸੀਂ ਵੀ ਦੱਸੋ ਯਾਰ ਇੱਕ ਮਿੰਟ ਲਈ, ਤਾਂ ਕਿ ਮੰਤਰੀ ਜੀ ਨੂੰ ਪਤਾ ਲੱਗੇ ਕਿ ਉਹ। ਹਾਂ, ਮੈਂ ਦੋ ਮਿੰਟ ਜੀ ਬੋਲੂੰਗਾ।
ਇਹਨਾਂ ਨੂੰ ਭੁੱਖੇ ਮਾਰਨਾ ਕੱਲਾ।
ਆ ਜਾਓ ਮਾਤਾ ਜੀ, ਆ ਜਾਓ,
ਭੁੱਖੇ ਨੇ ਮਾਰਿਆ, ਸਾਨੂੰ ਬਹੁਤ ਕੁਝ ਮਿਲਿਆ ਉੱਥੇ।
ਆ ਜਾਓ, ਆ ਜਾਓ ਇੱਕ ਮਿੰਟ।
ਉਹ ਵੀ ਜਿਵੇਂ ਕਹਾ।
ਉਹ ਵੀ ਬਹੁਤ।
ਹੈਲੋ ਜੀ, ਸਾਨੂੰ ਇਹ ਅ- ਅਮਨ ਅਰੋੜੇ ਨੇ ਸਾਨੂੰ ਬਹੁਤ ਸਾਨੂੰ ਮੌਜਾਂ ਦਵਾਈਆਂ ਜੀ, ਫਰੀ ਸਾਨੂੰ ਖਾਣਾ ਮਿਲਿਆ, ਚਾਹ ਪਾਣੀ ਮਿਲਿਆ, ਸਾਨੂੰ ਰਹਿਣ ਦਾ ਵੀ ਪ੍ਰੋਗਰਾਮ ਮਿਲਿਆ। ਇਹਦੇ ਧੰਨਵਾਦ ਜੀ, ਬਹੁਤ ਸ਼ੁਕਰੀਆ ਜੀ। ਸਾਨੂੰ ਤੀਰਥ ਦਿਖਾਇਆ ਜੀ ਖਾਟੂ ਸਾਹਿਬ ਰਾਜਸਥਾਨ ਦੇ ਵਿੱਚ।
ਮੰਤਰੀ ਜੀ, ਇਹ ਆਸ਼ੀਰਵਾਦ ਜਿਹੜਾ ਹੈਗਾ, ਇਹ ਤੀਰਥ ਇਹਨਾਂ ਨੂੰ ਨਹੀਂ ਮਿਲਿਆ, ਇਹ ਆਸ਼ੀਰਵਾਦ ਤੁਹਾਨੂੰ ਮਿਲਿਆ, ਕਿਉਂਕਿ ਇਹ ਤੁਹਾਡੀ ਬਦੌਲਤ ਹੀ ਖਾਟੂ ਸ਼ਾਮ ਕਿਤੇ ਜਾ ਸਕੇ। ਮਾਤਾ ਜੀ, ਮੇਰੇ ਤੇ ਛੱਡ ਦਿਓ, ਮੈਂ ਆਪੇ ਹੋ ਜਾਊਗਾ, ਹੋ ਜਾਊਗਾ। ਮੰਤਰੀ ਜੀ, ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਪੰਜ ਨੰਬਰ ਦੇ ਲੋਕ ਸੌ ਪਰਸੈਂਟ ਤੁਹਾਡੇ ਲਈ ਸਮਰਪਿਤ ਨੇ, ਚਾਹੇ ਇੱਥੇ ਆਏ ਨੇ, ਚਾਹੇ ਜਾਣੇ ਅਣਜਾਣੇ 'ਚ ਜਾਂ ਕਿਤੇ ਕੰਮਕਾਰਾਂ ਦੇ ਵਿੱਚੋਂ ਨਹੀਂ ਆ ਪਾਏ। ਸਾਨੂੰ ਸੌ ਪਰਸੈਂਟ ਇੰਸ਼ੋਰੈਂਸ ਮਿਲਿਆ। ਮੈਂ ਵਾਲਮੀਕੀ ਬਸਤੀ ਦੇ ਇੱਕ ਇੱਕ ਘਰ ਜਾ ਕੇ ਆਇਆ, ਸਾਨੂੰ ਹਾਂ ਆਸ਼ੀਰਵਾਦ ਮਿਲਿਆ। ਮੈਂ ਹੁਣ ਮੰਤਰੀ ਅਮਨ ਅਰੋੜਾ ਜੀ ਨੂੰ ਬੇਨਤੀ ਕਰੂੰਗਾ ਕਿ ਸਾਡੇ ਦਰਮਿਆਨ ਆਉਣ। ਜ਼ੋਰਦਾਰ ਤਾੜੀਆਂ ਦੇ ਨਾਲ ਆਮ ਆਦਮੀ ਪਾਰਟੀ, ਸ਼੍ਰੀ ਅਮਨ ਅਰੋੜਾ।
ਬਹੁਤ ਹੀ ਪਰਮ ਤੇ ਸਤਿਕਾਰਯੋਗ ਵਾਰਡ ਨੰਬਰ ਪੰਜ ਦੇ ਮੇਰੇ ਸਾਰੇ ਹੀ ਸਤਿਕਾਰਯੋਗ ਮੇਰੇ ਮਾਵਾਂ, ਭੈਣਾਂ, ਮੇਰੇ ਪਿਤਾ ਸਮਾਨ ਬਜ਼ੁਰਗ, ਮੇਰੇ ਨੌਜਵਾਨ ਸਾਥੀ ਵੀਰ ਔਰ ਅੱਜ ਦੇ ਇਸ ਪ੍ਰੋਗਰਾਮ ਦੇ ਸਾਰੇ ਹੀ ਮੇਰੇ ਪ੍ਰਬੰਧਕ ਸਾਥੀ, ਮੇਰੇ ਵੀਰ ਕਮਲ ਜੀ, ਵਿਕਰਮ ਜੀ, ਜੈਨ ਸਾਹਿਬ, ਰਵੀ ਕਮਲ ਜੀ, ਸੁਮਿਤ ਬੰਦੇਸ਼ ਜੀ, ਆਸ਼ੀਸ਼ ਜੈਨ ਜੀ, ਵਿਨੀਤ ਜੀ, ਹਰਸ਼ ਜੈਨ ਜੀ, ਪਵਨ ਅੰਕਲ, ਪੰਕਜ ਜੀ, ਜੋੜਾ ਸਾਹਿਬ, ਭਰਤਰੀ ਅੰਕਲ, ਕਮਲਾ ਆਂਟੀ, ਨਿਧੀ ਗਰਗ ਜੀ, ਨੂਰੀ ਗਰਗ ਜੀ, ਸਰੋਜ ਰਾਣੀ ਜੀ, ਭੱਟ ਪਰਿਵਾਰ ਔਰ ਮੇਰੇ ਨਾਲ ਆਏ ਪ੍ਰਧਾਨ ਨਿਸ਼ਾਨ ਸਿੰਘ ਟੋਨੀ ਜੀ, ਅਮਰੀਕ ਸਿੰਘ ਜੀ, ਮਨਪ੍ਰੀਤ ਜੀ, ਰਾਮ ਜੀ, ਕਿਹਦਾ ਕਿਹਦਾ ਨਾਮ ਲਵਾਂ, ਸਾਰੀ ਹੀ ਸ਼ਹਿ- ਸ਼ਹਿਰ ਦੀ ਕਰੀਮ ਹੈ ਜਿਹੜੀ ਉਹ ਅੱਜ ਇੱਥੇ ਇਕੱਠੀ ਹੋਈ ਬੈਠੀ ਹੈ। ਸੋ ਤੁਹਾਡਾ ਸਾਰਿਆਂ ਦਾ ਸਭ ਤੋਂ ਪਹਿਲਾਂ ਤਾਂ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੰਨੇ ਲੰਬੇ ਸਮੇਂ ਤੋਂ ਮੇਰੀ ਵੇਟ ਕਰ ਰਹੇ ਹੋ, ਔਰ ਮੈਂ ਗੁਸਤਾਖੀ ਦੀ ਮਾਫੀ ਵੀ ਚਾਹੁੰਦਾ ਕਿ ਤੁਹਾਨੂੰ ਇੰਨਾ ਲੰਬਾ ਸਮਾਂ ਵੇਟ ਕਰਨੀ ਪਈ। ਦਰਅਸਲ ਮੈਂ ਅੱਠ ਕੁ ਵਜੇ ਫੋਨ ਕੀਤਾ ਸੀਗਾ, ਮੈਂ ਕਿਹਾ ਮੈਂ ਕਿਹਾ ਮੈਂ ਆ ਜਾ, ਕਹਿੰਦੇ ਨਾ, ਹਜੇ ਅੱਧਾ ਘੰਟਾ ਠਹਿਰ ਕੇ ਆਇਓ, ਇੰਨੇ ਨੂੰ ਕੋਈ ਹੋਰ ਖਿੱਚ ਕੇ ਲੈ ਗਿਆ। ਸੋ ਸੋ ਇਹ ਚ ਮੈਂ ਗੁਸਤਾਖੀ ਦੀ ਮਾਫੀ ਹੈ ਜੀ ਮੇਰੀ, ਤੁਹਾਨੂੰ ਵੇਟ ਕਰਨੀ ਪਈ, ਪਰ ਕਰੀਏ ਕੀ, ਇਲੈਕਸ਼ਨ ਦਾ ਟਾਈਮ ਹੀ ਇਹੋ ਜਿਹਾ ਹੁੰਦਾ ਹੈ। ਪਹਿਲਾਂ ਅਹ, ਇਸ ਤੋਂ ਬਾਅਦ ਵੀ ਅਜੇ ਤਿੰਨ ਪ੍ਰੋਗਰਾਮ ਹੋਰ ਨੇ ਤੇ ਇੱਕਦਮ ਇੱਕ ਪ੍ਰੋਗਰਾਮ ਉਹ ਜੋ ਸਤਾਰਾਂ ਨੰਬਰ ਵਾਰਡ ਦੇ ਐਮ ਸੀ ਨੇ ਨਿਰਮਲਾ ਦੇਵੀ, ਉਹ ਵੀ ਜੁਆਇਨ ਕਰਨਾ ਸੀਗਾ ਉਹਨਾਂ ਨੇ, ਪਾਰਟੀ ਦੇ ਵਿੱਚ ਜੁਆਇਨਿੰਗ ਦਾ ਪ੍ਰੋਗਰਾਮ ਸੀਗਾ, ਸਿੱਧਾ ਉਹਨਾਂ ਤੋਂ ਇੱਥੇ ਆ ਰਹੇ ਹਾਂ। ਸੋ ਉਹ ਵੀ ਇੱਕ ਕਾਫੀ ਵਧੀਆ ਵੱਡਾ ਪ੍ਰੋਗਰਾਮ ਹੋਇਆ। ਸੋ ਮੈਂ ਫਿਰ ਵੀ ਗੁਸਤਾਖੀ ਦੀ ਮਾਫੀ ਚਾਹੁੰਦਾ। ਔਰ ਅ, ਅੱਜ ਦਾ ਜਿਹੜਾ ਇਹ ਤੁਹਾਡਾ ਸਾਰਿਆਂ ਦਾ, ਕਿਉਂਕਿ ਮਾਵਾਂ ਭੈਣਾਂ ਨੇ ਜਦੋਂ ਇੱਥੇ ਇੱਥੇ ਰੋਕ ਰੱਖਿਆ ਤੇ ਘਰੇ ਤਾਂ ਰੋਟੀ ਕਿੱਥੇ ਪੱਕੀ ਹੋਊਗੀ, ਸੋ ਸਾਰਿਆਂ ਨੂੰ ਭੁੱਖੇ ਮਾਰਨ ਦੀ ਗੁਸਤਾਖੀ ਹੈ ਜਿਹੜੀ ਉਹ ਮੈਨੂੰ ਕਰਨੀ ਮੇਰੇ ਦੇ ਉੱਤੇ ਪੈ ਗਈ ਅੱਜ। ਮੈਂ ਗੁਸਤਾਖੀ ਦੀ ਮਾਫੀ ਚਾਹੁੰਦਾ ਜੀ। ਆਪਾਂ ਜਿੱਤ ਜਾਈਏ, ਉਹ ਤੋਂ ਮਗਰ ਫਿਰ ਦੁਬਾਰਾ ਪਾਰਟੀ ਕਰਾਂਗੇ ਆਪਾਂ ਸਾਰੇ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕੋਈ ਬਹੁਤੇ ਲੱਛੇਦਾਰ ਭਾਸ਼ਣ ਨਹੀਂ ਕਰਨੇ, ਕਿਉਂਕਿ ਭਾਸ਼ਣ ਤਾਂ ਬਗਾਨੇ 'ਚ ਹੁੰਦੇ ਨੇ, ਆਪਦੇ ਘਰਦਿਆਂ 'ਚ ਭਾਸ਼ਣ ਨਹੀਂ ਹੁੰਦੇ, ਦਿਲ ਦੀਆਂ ਗੱਲਾਂ ਹੁੰਦੀਆਂ ਨੇ, ਉਹੀ ਦੋ ਕੁ ਮੈਂ ਕਰਨ ਆਇਆ ਤੁਹਾਡੇ ਨਾਲ। ਵੈਸੇ ਮੇਰੇ ਤੋਂ ਪਹਿਲਾਂ ਸਾਰੀ ਸਤਿਕਾਰਯੋਗ ਸਾਥੀਆਂ ਨੇ ਗੱਲ ਕੀਤੀ ਹੋਣੀ ਹੈ। ਮੈਂ ਆਪਣੇ ਪਿਤਾ ਬਾਬੂ ਭਗਵਾਨ ਦਾਸ ਜੀ ਅਰੋੜਾ ਤੋਂ ਇੱਕੋ ਗੱਲ ਸਿੱਖੀ ਹੈ ਕਿ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਅੱਜ ਤੋਂ ਦੋ ਸਾਲ ਪਹਿਲਾਂ ਤੁਸੀਂ ਇੱਕ ਬਹੁਤ ਵੱਡੇ ਇਤਿਹਾਸਿਕ ਮੈਂਡੇਟ ਦੇ ਨਾਲ ਪੰਜਾਬ ਦੇ ਵਿੱਚ ਸਰਕਾਰ ਬਣਾਈ, ਸੁਨਾਮ ਦੇ ਵਿੱਚ ਤਾਂ ਰਿਕਾਰਡ ਤੋੜ ਬਹੁਮਤ ਦੇ ਨਾਲ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ। ਤੇ ਇਹਨਾਂ ਦੋਵਾਂ ਸਾਲਾਂ ਦੇ ਵਿੱਚ ਮੈਂ ਇਹ ਤਾਂ ਨਹੀਂ ਕਹਿੰਦਾ ਕਿ ਜੀ ਅਸੀਂ ਸਾਰਾ ਕੁਝ ਕਰਤਾ, ਦੋ ਸਾਲਾਂ ਤੱਕ ਕਈ ਵਾਰੀ ਛੋਟਾ ਜਿਹਾ ਘਰ ਦਾ ਕੰਮ ਹੋਵੇ, ਉਹ ਵੀ ਨਹੀਂ ਸਿਰੇ ਚੜ੍ਹਦਾ ਹੈਗਾ, ਪਰ ਜੋ ਕਿਸੇ ਵੀ ਵੈਲਫੇਅਰ ਸਟੇਟ ਦੇ ਵਿੱਚ ਇੱਕ ਜ਼ਿੰਮੇਵਾਰ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ, ਰਿਸਪੌਂਸਿਬਿਲਿਟੀ ਹੁੰਦੀ ਹੈ, ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਕਾਫੀ ਕੁ ਹੱਦ ਤੱਕ ਕੋਸ਼ਿਸ਼ ਕੀਤੀ ਹੈ। ਕੀ ਜ਼ਿੰਮੇਵਾਰੀਆਂ ਹੁੰਦੀਆਂ ਨੇ ਕਿ ਹਰ ਘਰ ਨੂੰ ਚੰਗਾ ਹੈਲਥ ਕੇਅਰ ਸਿਸਟਮ, ਚੰਗਾ ਐਜੂਕੇਸ਼ਨ ਸਿਸਟਮ ਉਹ ਮਿਲ ਜੇ। ਉਹਦੇ ਉੱਪਰ ਪੂਰੇ ਪੰਜਾਬ ਦੇ ਵਿੱਚ ਨੁਹਾਰ ਸਕੂਲਾਂ ਦੀ ਤੇ ਹਸਪਤਾਲਾਂ ਦੀ ਬਦਲਣ ਦਾ ਕੰਮ ਹੈ ਜਿਹੜਾ ਉਹ ਚੱਲ ਰਿਹਾ ਹੈ। ਇਸੇ ਤਰੀਕੇ ਨਾਲ ਹਰ ਘਰ ਨੂੰ ਛੇ ਸੌ ਯੂਨਿਟ ਬਿਜਲੀ।